ਭਈਆਂ ਨੇ ਕਰ ਦਿੱਤੇ ਅੱਜ ਤਿੰਨ ਵੱਡੇ ਕਾਂਡ। ਪੂਰੀ ਵੀਡੀਓ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਆ ਜਿਹੜੀ ਮੈਡਮ, ਪੁਲਿਸ ਮੈਡਮ ਕੱਲ੍ਹ ਤੱਕ ਭਈਆਂ ਦੀ ਕਰ ਰਹੀ ਸੀ ਸਪੋਰਟ, ਕਹਿੰਦੀ ਸੀ ਕਿ ਪ੍ਰਵਾਸੀਆਂ ਨੂੰ ਪੂਰਾ ਪੂਰਾ ਹੱਕ ਆ, ਅੱਜ ਖੁਦ ਹੀ ਭਈਆਂ ਬਾਰੇ ਵੇਖਿਓ ਕੀ ਕੀ ਕਹਿ ਦਿੱਤਾ ਵੀਡੀਓ ਦੇ ਵਿੱਚ। ਪਹਿਲੀ ਪੁਲਿਸ ਦੀ ਰੇਡ ਵੇਖੋ ਹੁਣ ਕਿਵੇਂ ਲੁਕਾਉਂਦੇ ਫਿਰਦੇ ਆ ਮੂੰਹ। ਇਸ ਦੇ ਬਾਰੇ ਵੀ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਪੂਰਾ ਮਾਮਲਾ ਦੱਸਾਂਗੇ। ਪੰਜਾਬੀਓ, ਜਿਹੜੇ ਭਈਆਂ ਨੇ ਤਿੰਨ ਵੱਡੇ ਕਾਂਡ ਕੀਤੇ ਆ, ਉਹਨਾਂ ਵਿੱਚੋਂ ਪਹਿਲਾ ਕਾਂਡ ਤਾਂ ਪੰਜਾਬੀਓ ਤਿੰਨ ਨਿਆਣਿਆਂ ਦਾ ਹੈ, ਰੋ ਰੋ ਕੇ। ਇਹਦੇ ਬਾਰੇ ਅੱਗੇ ਤੁਹਾਡੇ ਨਾਲ ਪੂਰੇ ਗੱਲਬਾਤ ਕਰਦੇ, ਵਿਚਾਰ ਵਟਾਂਦਰੇ ਸਾਂਝੇ ਕਰਦੇ ਆ, ਕੀ ਮਸਲਾ ਹੋਇਆ, ਲੋਕ ਕੀ ਕੀ ਕਹਿ ਰਹੇ ਆ। ਤੇ ਇਸ ਤੋਂ ਬਾਅਦ ਜਿਹੜਾ ਦੂਜਾ ਕਾਂਡ ਕੀਤਾ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਵੇਖੋ, ਆ ਬੀਬੀ ਦੇ ਨਾਲ ਕਰਦੇ ਆ, ਕੰਨਾਂ ਦੇ ਉੱਤੇ ਦੇਖ ਲਓ ਕੀ ਕੀ ਹੋ ਗਿਆ। ਅੱਗੇ ਤੁਹਾਨੂੰ ਆਹ ਦਿਖਾਉਂਦੇ ਆ, ਫੜਿਆ ਆ ਅੱਜ ਇਹਨੂੰ ਪ੍ਰਵਾਸੀ ਨੂੰ। ਇਹਦੇ ਬਾਰੇ ਵੀ ਅੱਗੇ ਪੂਰੀ ਗੱਲਬਾਤ ਕਰਦੇ ਆ। ਵੇਖਿਓ ਵੀਡੀਓ ਦੇ ਵਿੱਚ ਕੀ ਕੀ ਕਹਿ ਰਿਹਾ ਆ। ਇਸ ਨੂੰ ਲੰਮਾ ਪੈ ਲੰਮਾ ਪੈ ਪਾ ਦਿੱਤਾ ਗਿਆ ਤੇ ਆ ਦੇਖਿਓਗੇ ਕੀ ਕੀ ਹੋਇਆ। ਪੰਜਾਬੀ ਸਿੰਘ ਨੇ ਅੱਗੇ ਜਿਹੜਾ ਸੰਨੀ ਦੀ ਬਾਂਹ ਮਰੋੜੀ ਵੀ ਕੱਲ੍ਹ ਤੇ ਉਹਦੇ ਮਾਮਲੇ ਵਿੱਚ ਚੁੱਪੀ ਤੋੜਦੇ ਹੋਏ ਕਿਹਾ ਕਿ ਜੇ ਸੰਦੀਪ ਸਿੰਘ ਸਨੀ ਤੇ ਤਸ਼ੱਦਦ ਕਰ ਸਕਦੇ ਆ ਤੇ ਲਾਰੈਂਸ ਬਿਸ਼ਨੋਈ ਨੂੰ ਕਿਉਂ ਪਰੋੜਿਆਂ ਵਾਂਗ ਰੱਖਦੇ ਆ। ਇਹਦੇ ਬਾਰੇ ਵੀ ਪੂਰੀ ਗੱਲਬਾਤ ਕਰਾਂਗੇ ਤੁਹਾਡੇ ਨਾਲ। ਅੱਗੇ ਪੰਜਾਬੀ ਝੋਟੇ ਨੂੰ ਵੀ ਆ ਗਈ ਧਮਕੀ, ਧਮਕੀਆਂ ਆ ਰਹੀਆਂ ਝੋਟੇ ਨੂੰ ਵੀ। ਹਾਂਜੀ, ਇਹਦੇ ਬਾਰੇ ਵੀ ਗੱਲਬਾਤ ਕਰਦੇ ਆ। ਝੋਟੇ ਨੇ ਅੱਗੇ ਵੇਖਿਓ ਧਮਕੀਆਂ ਮਿਲਣ ਤੋਂ ਬਾਅਦ ਕੀ ਕੀ ਕਹਿ ਦਿੱਤਾ। ਧਮਕੀਆਂ ਇਹਨਾਂ ਕਹਿੰਦਾ ਐਡਰੈਸ ਭੇਜ, ਜਦੋਂ ਐਡਰੈਸ ਭੇਜਿਆ ਤੇ ਆ ਵੇਖਿਓ ਝੋਟਾ ਇਹਨੂੰ ਫੋਨ ਲਾਉਂਦਾ ਆ WhatsApp ਤੇ, ਇਹਨੂੰ ਕਾਲ ਵੀ ਆ ਜਾਂਦੀ ਆ। ਹੁਣ ਅੱਗੇ ਵੀਡੀਓ ਪੂਰੀ ਸ਼ੁਰੂ ਕਰਦੇ ਆ। ਵੀਡੀਓ ਨੂੰ ਜ਼ਿਆਦਾ ਜ਼ਿਆਦਾ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਆ ਵੇਖੋ ਪਹਿਲੇ।
ਇਨੀਸ਼ੀਅਲ ਤਫਤੀਸ਼ ਦੇ ਦੌਰਾਨ ਹੀ ਸੀਸੀਟੀਵੀ ਫੁਟੇਜ ਜਦੋਂ ਪੁਲਿਸ ਨੇ ਚੈੱਕ ਕੀਤੀ, ਉੱਥੇ ਦੋ ਸ਼ੱਕੀ ਪਰਸਨ ਬਾਈਕ ਦੇ ਉੱਪਰ ਆਂਦੇ ਦਿਸਦੇ ਹੈ ਉਸੇ ਲੋਕੇਸ਼ਨ ਤੇ ਜਿੱਥੋਂ ਅ, ਜੋ ਬੱਚਾ ਹੈ ਲਕਸ਼, ਉਹ ਜਿਸ ਲੋਕੇਸ਼ਨ ਤੇ ਆਖਰੀ ਵਾਰੀ ਦੇਖਾ ਗਿਆ ਸੀਗਾ। ਤੇ ਜਦੋਂ ਉਨ ਪਰਸਨ ਨੂੰ ਟਰੇਸ ਕਰਕੇ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਅ, ਜੋ ਢਾਈ ਸਾਲ ਦਾ ਬੱਚਾ ਲਕਸ਼ ਹੈ, ਉਹਨੂੰ ਅ, ਉਸ ਏਰੀਆ ਤੋਂ ਚੱਕ ਕੇ ਇੱਕ ਬਬੀਤਾ ਨਾਂ ਦੀ ਲੇਡੀ ਨੂੰ ਵੇਚ ਦਿੱਤਾ ਹੈ। ਅ, ਤੇ ਜੋ ਇਹ ਵੇਚਣ ਦੀ ਪ੍ਰਕਿਰਿਆ ਦੇ ਵਿੱਚ ਇਹਨਾਂ ਨੇ ਨੌਂ ਹਜ਼ਾਰ ਰੁਪਏ ਅ, ਤਾਂ ਜੀਪੇ ਰਾਹੀਂ ਅ, ਬਬੀਤਾ ਕੁਮਾਰੀ ਤੋਂ ਲੈ ਲਿਆ ਸੀਗਾ ਤੇ ਇਹਦੇ ਨਾਲ ਨਾਲ ਅ, ਅ, ਸੱਤਰ ਹਜ਼ਾਰ ਰੁਪਏ ਕੈਸ਼, ਪੰਜਾਹ ਹਜ਼ਾਰ ਰੁਪਏ ਕੈਸ਼ ਇਹਨਾਂ ਨੇ ਲੈ ਕੇ ਫਿਰ ਜੋ ਬਬੀਤਾ ਹੈ ਇਹਨੇ ਅੱਗੇ।
ਪੰਜਾਬੀਓ, ਕੱਲ੍ਹ ਤੱਕ ਇਹ ਪੁਲਿਸ ਮੈਡਮ ਕਹਿ ਰਹੇ ਸੀ ਕਿ ਇਹਨਾਂ ਨੂੰ ਨਹੀਂ ਰੋਕਿਆ ਜਾ ਸਕਦਾ ਤੇ ਅੱਜ ਇਹਨਾਂ ਦੇ ਨਾਲ ਹੀ ਇਹ ਖਬਰ ਸਾਹਮਣੇ ਆ ਗਈ ਜਿੱਥੇ ਇਹ ਬਿਆਨ ਕਰ ਰਹੇ ਹਨ ਕਿ ਇੱਕ ਲੱਖ ਤੀਹ ਹਜ਼ਾਰ ਦੇ ਵਿੱਚ ਵੇਚਣ ਲੱਗਿਆ ਸੀ ਨਿਆਣਾ, ਹੁਣ ਲੁਕਾਉਂਦੇ ਫਿਰਦੇ ਆ ਮੂੰਹ। ਆ ਵੇਖ ਲਓ ਕਿਸ ਤਰ੍ਹਾਂ ਦੇ ਹਾਲ ਹੋ ਗਏ ਆ।
ਅਸੀਂ ਬਚ ਗਏ ਨਾ, ਅਸੀਂ ਉੱਥੇ ਜਾ ਕੇ ਬੈਠ ਗਏ। ਅਸੀਂ ਸਕੂਲ 'ਚ ਜਾ ਕੇ ਸਾਨੂੰ ਦੱਸਿਆ, ਸਰ ਭੱਜੇ ਆਏ।
ਇਹ ਤੁਹਾਡੇ ਮਗਰ ਗੱਡੀ ਲੈ ਕੇ ਆਏ ਸੀ?
ਹਾਂਜੀ।
ਤੇ ਤੁਹਾਨੂੰ ਸਮਾਨ ਫੜਾਉਂਦੇ ਸੀ ਕੋਈ?
ਨਹੀਂ, ਕਹਿੰਦੇ ਉਹ ਨਿਆਣੇ ਖੜੇ।
ਹਾਂ, ਅੱਛਾ, ਇਹ ਤੁਹਾਨੂੰ ਚੱਕਣ ਲੱਗੇ ਸੀ?
ਹਾਂਜੀ।
ਕੋਈ ਗੱਲ ਨਹੀਂ ਮੇਰਾ ਪੁੱਤ, ਰੋਣਾ ਰੋਣਾ। ਇਹਨਾਂ ਨੂੰ ਪਾਣੀ ਪੂਣੀ ਪਿਲਾਓ। ਕਿਹੜੇ ਭਈਏ ਕਿਹੜੇ ਇਹਨਾਂ ਚੋਂ? ਆਹ ਆ ਦੂਜਾ ਆਹ ਆ, ਨਾਲ ਤੂੰ ਆ ਭਾਈ, ਤੂੰ ਆ ਨਾਲ।
ਅੱਗੇ ਪੰਜਾਬੀ ਆ ਗੁਰਸਿਮਰਨ ਮੰਡ ਦਾ ਜਿਹੜਾ ਇਹ ਕਹਿ ਰਿਹਾ, ਸੰਦੀਪ ਸਨੀ ਨੂੰ ਦਿਓ ਮੌਤ ਦੀ ਸਜ਼ਾ ਜਾਂ ਉਮਰ ਕੈਦ ਵਿੱਚ ਰੱਖੋ। ਸਿੰਘਾਂ ਸਣੇ ਸੰਦੀਪ ਸਨੀ ਤੇ ਭੜਕਿਆ ਗੁਰਸਿਮਰਨ ਮੰਡ। ਇਹਨਾਂ ਖੁੰਖਾਰ ਬੰਦਿਆਂ ਨੂੰ ਜੇਲ੍ਹਾਂ 'ਚ ਰੱਖੋ, ਨਾਨੀ ਯਾਦ ਕਰਾਓ ਇਹਨਾਂ ਨੂੰ। ਇਸ ਤਰ੍ਹਾਂ ਦੇ ਨਾਲ ਇਹ ਮੰਡ ਨੇ ਅੱਜ ਇੰਨਾ ਕੁਝ ਕਹਿ ਦਿੱਤਾ ਸੰਦੀਪ ਸਨੀ ਨੂੰ, ਜਿੱਥੇ ਇੱਕ ਪਾਸੇ ਸਨੀ ਯੋਧੇ ਸੂਰਮੇ ਦੀਆਂ ਤਾਰੀਫਾਂ ਦੇ ਪੁੱਲ ਬਣਦੇ ਹਨ ਤੇ ਮੌਤ ਦੀ ਸਜ਼ਾ ਦੀ ਮੰਗ ਕਰ ਰਿਹਾ ਆ। ਦੇ ਦਿਓ ਹਾਲ।
ਉਹਨਾਂ ਨੂੰ ਪ੍ਰਮਾਤਮਾ ਦੇਖੂਗਾ, ਇਹ ਗੱਲ ਯਾਦ ਰੱਖਿਓ। ਪਰ ਵਿਤਕਰਾ ਕਿਉਂ? ਇੱਕ ਪਾਸੇ ਨੱਬੇ ਪਰਸੈਂਟ ਕੁਰਬਾਨੀ ਵਾਲਿਆਂ ਨਾਲ ਆਹ ਵਤੀਰਾ ਹੋ ਰਿਹਾ, ਇੱਕ ਪਾਸੇ ਜਿਹੜੇ ਬੰਦਿਆਂ ਨੇ ਕਤਲ ਕੀਤੇ, ਮਾਵਾਂ ਦੇ ਪੁੱਤ ਮਾਰੇ ਹਨਾ ਬੇਦੋਸ਼ੇ, ਉਹਨਾਂ ਨੂੰ ਇੱਥੇ ਪ੍ਰਾਹੁਣਾ ਬਣਾ ਕੇ ਰੱਖਿਆ ਜਾ ਰਿਹਾ। ਸਾਡੇ ਲਈ ਕਾਨੂੰਨ ਕੁਝ ਹੋਰ, ਉਹਨਾਂ ਲਈ ਕੁਝ ਹੋਰ। ਬਈ ਦੱਸੋ।
ਪੰਜਾਬੀ ਉਹ ਪੰਜਾਬ ਦਾ ਤਾਂ ਹਵਾ ਹੀ ਉੱਟਿਆ ਪਿਆ ਆ, ਉਲਟਿਆ ਪਿਆ, ਸਭ ਕੁਝ ਹੀ ਇੱਥੇ ਦਾ ਪੁੱਠਾ ਹੀ ਚੱਲ ਰਿਹਾ ਆ। ਜਿਹੜੇ ਕੰਮ ਚੰਗੇ ਕਰ ਰਹੇ ਹਨ ਉਹਨਾਂ ਨਾਲ ਬੁਰਾ ਹੋ ਰਿਹਾ ਤੇ ਜਿਹੜੇ ਬੁਰੇ ਕਰ ਰਹੇ ਹਨ ਉਹਨਾਂ ਨਾਲ ਚੰਗਾ ਹੋ ਰਿਹਾ। ਹੁਣ ਆਹ ਵੇਖ ਲਓ, ਜਿਹੜਾ ਝੋਟਾ ਨਸ਼ੇ ਛੁਡਾਉਂਦਾ ਆ ਲੋਕਾਂ ਨੇ, ਇਹਨੂੰ ਹੀ ਧਮਕੀਆਂ ਆ ਰਹੀਆਂ, ਕਹਿੰਦੇ ਐਡਰੈਸ ਭੇਜ, ਤੇਰਾ ਪਿੰਡਾ ਕੱਢਣਾ ਆ। ਇਹ ਬਾਹਰੋਂ ਕੈਨੇਡਾ ਵੱਲੋਂ ਦੱਸਿਆ ਜਾ ਰਿਹਾ, ਕੈਨੇਡਾ ਅਮਰੀਕਾ ਤੋਂ। ਵੀਡੀਓ ਦੇ ਵਿੱਚ ਤੇ ਝੋਟੇ ਨੇ ਆ ਵੇਖਿਓ, ਚੈਟ ਝੂਟ ਵੀ ਸਾਰੀ ਸ਼ੋਅ ਕੀਤੀ ਹੈ। ਇਹ ਸਾਰੇ ਮਾਮਲੇ ਉੱਤੇ ਝੋਟਾ ਕਹਿੰਦਾ ਹੱਦ ਹੀ ਹੋ ਗਈ ਆ, ਇੱਥੇ ਅਸੀਂ ਪੰਜਾਬ ਨੂੰ ਬਚਾ ਰਹੇ ਆ ਨਸ਼ਿਆਂ ਤੋਂ ਤੇ ਹਾਨੀ ਹੁਣ ਮਰਨ ਦੀਆਂ ਗੱਲਾਂ ਚੱਲ ਰਹੀਆਂ, ਧਮਕੀਆਂ ਆ ਰਹੀਆਂ। ਤੁਹਾਡਾ ਕੀ ਕਹਿਣਾ ਹੈ ਇਸ ਮਾਮਲੇ ਬਾਰੇ? ਕਮੈਂਟਾਂ ਵਿੱਚ ਹੇਠਾਂ ਆਪਣੀ ਰਾਏ ਸਾਂਝੀ ਜ਼ਰੂਰ ਕਰਿਓ। ਅੱਗੇ ਤੁਹਾਨੂੰ ਦਿਖਾਉਂਦੇ ਹਾਂ, ਵੱਡੀ ਖਬਰ ਹੈ ਕਿ ਆਹ ਜਿਹੜੀ ਕੁੜੀ ਹੈ, ਇਹ ਪੰਜਾਬ ਦੀ ਕੁੜੀ ਨੇ ਇਹ ਜਿਹੜਾ ਵੱਡਾ ਮਾਊਂਟ ਐਵਰੈਸਟ ਹੈ, ਉੱਥੇ ਜਾ ਕੇ ਖਾਲਸਾ ਝੰਡਾ ਝੁਲਾ ਦਿੱਤਾ ਹੈ। ਆ ਵੇਖਿਓ ਕਿਸ ਤਰ੍ਹਾਂ ਦੇ ਨਾਲ ਚਰਚੇ ਹੋ ਰਹੇ ਹਨ। ਇਸ ਭੈਣ ਨੂੰ ਸਲੂਟ ਮਾਰ ਰਹੇ ਹਨ ਲੋਕੀ, ਕਹਿ ਰਹੇ ਹਨ ਕਿ ਬਹੁਤ ਹੀ ਵਧੀਆ ਕੰਮ ਕੀਤਾ ਹੈ, ਮਾਊਂਟ ਐਵਰੈਸਟ ਦੀ ਸਭ ਤੋਂ ਉੱਚੀ ਚੋਟੀ ਤੇ ਜਾ ਕੇ ਖਾਲਸਾ ਰਾਜ ਦਾ ਝੰਡਾ ਇਸਨੇ ਲਹਿਰਾਇਆ ਹੈ। ਅੱਗੇ ਪੰਜਾਬੀ ਉਹ ਕੁੜੀ ਆ ਸੋਨੀਆ ਮਾਨ, ਇਹ ਨਾ ਉਹ ਜਿਹੜੀ ਕਹਿੰਦੀ ਸੀ ਉਹਨੂੰ ਕਿੱਦਾਂ ਬੰਦ ਕਰਨਾ ਆ, ਮੋਰੇ ਨੂੰ ਬੰਦ ਕਰਨ ਦਾ ਨਾ ਕਿਸਾਨਾਂ ਨੂੰ ਸਿਖਾ ਰਹੀ ਸੀ ਢੰਗ। ਤੇ ਇਹ ਦੇਖੋ ਹੁਣ ਇਹਦੇ ਬਾਰੇ ਵੀ ਲੋਕ ਕਹਿ ਰਹੇ ਆ ਕੀ ਕੀ ਖੇਖਣ ਕਰਨੇ ਪੈਣਗੇ ਇਹ ਇਹਨਾਂ ਸਾਰਿਆਂ ਨੂੰ। ਆ ਵੇਖੋ ਹੁਣ ਕਿਸ ਤਰ੍ਹਾਂ ਇਹਨਾਂ ਝਾੜੂ ਲਗਾ ਲਗਾ ਕੇ ਦੱਸ ਰਹੀ ਹੈ, ਇਸ ਤਰ੍ਹਾਂ ਦੀਆਂ ਵੀਡੀਓ ਬਣਾ ਰਹੀ ਹੈ ਤੇ ਲੋਕ ਕਹਿ ਰਹੇ ਹਨ ਕਿ ਕੀ ਕੀ ਖੇਖਣ ਕਰਨੇ ਪੈਣਗੇ ਇਹਨਾਂ ਨੂੰ ਹੋਰ। ਇਸ ਤਰ੍ਹਾਂ ਦੇ ਨਾਲ ਉਹ ਸੇਵਾ ਕਰ ਰਹੀ ਹੈ ਤੇ ਲੋਕੀ ਆਪਣੇ ਇਸ ਤਰ੍ਹਾਂ ਦੇ ਕਮੈਂਟ ਕਰ ਰਹੇ ਹਨ। ਤੁਹਾਡਾ ਕੀ ਕਹਿਣਾ? ਤੁਸੀਂ ਵੀ ਆਪਣੀ ਰਾਏ ਜ਼ਰੂਰ ਦੱਸਿਓ। ਆਹ ਜਿਹੜੀ ਵੀਡੀਓ ਤੁਹਾਨੂੰ ਦਿਖਾਈ ਸ਼ੁਰੂ ਵਿੱਚ, ਇਹਦਾ ਮਾਮਲਾ ਇਹ ਆ ਕਿ ਆਹ ਜਿਹੜੀ ਪੰਜਾਬੀ ਔਰਤ ਹੈ, ਇਹਦੇ ਨਾਲ ਨਾ ਅੱਜ ਭਈਏ ਨੇ ਕੰਨ ਕੀਤਾ ਕਿ ਇਹਦੀ ਬਾਲੀਆਂ ਨਾ ਕੰਨਾਂ, ਦੇਖੋ ਕੰਨ ਤੁਸੀਂ ਦੇਖ ਸਕਦੇ ਹੋ, ਇਹਦੇ ਕੰਨ ਵਿੱਚੋਂ ਨਾ ਬਾਲੀਆਂ ਧੂ ਕੇ ਲੈ ਗਿਆ ਤੇ ਕੰਨਾਂ ਆਹ ਵਾਲਾ ਸੀਗਾ ਇਹਦਾ ਚੰਗਾ ਪੰਜਾਬੀਆਂ ਦੇ ਵਿੱਚ ਟਾਪਾ ਚਾੜਿਆ। ਤੇ ਆਹ ਵੇਖਿਓ ਕਿਸ ਤਰ੍ਹਾਂ ਦੇ ਨਾਲ ਇਹਦੀ ਕਮੀਜ਼ ਵੀ ਲਾਹ ਦਿੱਤੀ। ਇਹ ਪੂਰਾ ਮੰਨਦਾ ਵੀ ਆ ਕਿ ਮੇਰੇ ਤੋਂ ਗਲਤੀ ਹੋ ਗਈ ਹੈ। ਇੱਦਾਂ ਦਾ ਹਾਲ ਹੋ ਰਿਹਾ ਅੱਜ। ਜੋ ਜੋ ਹੋਇਆ ਪੰਜਾਬ ਵਿੱਚ ਉਹ ਸਾਰਾ ਤੁਹਾਨੂੰ ਦੱਸ ਰਿਹਾ। ਇੱਥੇ ਹੁਸ਼ਿਆਰਪੁਰ ਘਟਨਾ ਤੋਂ ਬਾਅਦ ਮਾਹੌਲ ਹੁਣ ਪ੍ਰਵਾਸੀ ਵੀ ਗ- ਗਰਮ ਕਰ ਰਹੇ ਆ। ਇਸ ਤਰ੍ਹਾਂ ਦੀਆਂ ਘਟਨਾਵਾਂ ਕਰਕੇ। ਵੇਖੋ ਲੋਕਾਂ ਨੇ ਕਿਸ ਤਰ੍ਹਾਂ ਦੇ ਨਾਲ ਸੂਟ ਕੀਤਾ, ਫਿਰ ਇਸ ਨੂੰ ਵੀ ਵੇਖ ਸਕਦੇ ਹੋ। ਆ ਪੰਜਾਬੀ ਜਨਾਨੀ ਨੇ ਰੋ ਰੋ ਕੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਬਾਲੀਆਂ ਧੂ ਕੇ ਲੈ ਕੇ ਗਿਆ ਸੀ ਮੇਰੀਆਂ।
ਪੰਜਾਬ ਵਿੱਚ ਪ੍ਰਵਾਸੀ ਮੁੱਦੇ ਦੀ ਤਾਂ ਗੱਲ ਵੱਖਰੀ ਆ। ਵੇਖ ਲਓ, ਹੁਣ ਬਾਹਰਲੇ ਮੁਲਕਾਂ ਵਿੱਚ ਵੀ ਦੇਖੋ, ਪਤੀ ਪਤਨੀ ਦੇ ਰਿਸ਼ਤੇ ਵਿੱਚ ਫਰਕ ਪਾਉਣ ਲਈ ਜਾਦੂ ਕੀਤਾ, ਜਮਾਂ ਸੜਿਆ ਪਿਆ ਇਹ ਕੰਮ ਆਪਣੇ ਵਾਲਿਆਂ ਦਾ ਕਾਲਾ ਜਾਦੂ। ਪਹਿਲਾਂ ਇੰਡੀਆ ਵਿੱਚ ਹੀ ਨਹੀਂ, ਸਾਰੇ ਹੀ ਆ। ਵੇਖਿਓ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਤੁਹਾਨੂੰ ਵਿਖਾਉਂਦੇ ਆ, ਕਿਸ ਤਰ੍ਹਾਂ ਦੇ ਨਾਲ ਆਹ ਵੇਖੋ, ਇਸ ਤਰ੍ਹਾਂ ਦੇ ਨਾਲ ਕੰਮ ਅਹ ਜਾਦੂ ਕੀਤਾ ਗਿਆ। ਇਸ ਆਹ ਡੱਬਾ ਖੋਲ੍ਹਿਆ ਜਦੋਂ, ਤੇ ਡੱਬੇ ਵਿੱਚੋਂ ਦੀ ਆ ਸਾਰਾ ਸਮਾਨ ਨਿਕਲਿਆ। ਵੇਖੋ, ਇਹਨੇ ਆਪਣੇ ਵਾਲਿਆਂ ਦਾ ਹੀ ਕੰਮ ਹੋ ਸਕਦਾ ਉੱਧਰ ਇਸ ਤਰ੍ਹਾਂ ਦਾ। ਆਹ ਵੇਖੋ, ਫੋਟੋ ਵਿੱਚ ਲੁਕੋਈ ਹੋਈ ਸੀ ਤੇ ਉੱਤੇ ਕਾਲਾ ਜਾਦੂ ਕੀਤਾ ਸੀ ਪਤੀ ਪਤਨੀ ਦੇ ਰਿਸ਼ਤੇ ਨੂੰ ਖਰਾਬ ਕਰਨ ਦੇ ਲਈ। ਇਹ ਵਾਲੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਕੀਤੀ ਜਾ ਰਹੀ ਹੈ। ਆ ਵੇਖ ਸਕਦੇ ਹੋ ਤੁਸੀਂ, ਫੋਟੋ ਨੂੰ ਬਲਰ ਕੀਤਾ ਗਿਆ ਹੈ ਕਿਉਂਕਿ ਫੋਟੋ ਨੂੰ ਇਸ ਤਰ੍ਹਾਂ ਦੇ ਨਾਲ ਨਹੀਂ ਵਿਖਾ ਸਕਦੇ, ਪਰ ਆਹ ਗੰਢਾਂ ਦੀਆਂ ਬੰਨੀਆਂ ਗਈਆਂ ਹਨ, ਧਾਗੇ ਲਪੇਟੇ ਗਏ ਹਨ। ਕਾਲਾ ਜਾਦੂ ਕਰਕੇ ਪਤੀ ਪਤਨੀ ਦਾ ਰਿਸ਼ਤਾ ਖਰਾਬ ਕਰਨ ਦੀ ਗੱਲ ਕੀਤੀ ਜਾ ਰਹੀ ਸੀ। ਅੱਗੇ ਵੱਲ ਵੀ ਉਹ ਆਖਰੀ ਅੱਜ ਦੀ ਅਪਡੇਟ ਆ, ਜਿਹੜਾ ਛੋਟਾ ਸਿੰਘ ਤੁਸੀਂ ਦੇਖ ਰਹੇ ਹੋ, ਇਹ ਇਹਦੀ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਉੱਤੇ। ਕਹਿੰਦੇ ਪੁਲਿਸ ਵਾਲੇ ਇਸ ਦੇ ਫੈਨ ਹੋ ਗਏ ਹਨ। ਛੋਟੇ ਸਿੰਘ ਦੇ ਛੋਟੇ ਸਿੰਘ ਦੇ ਇਸ ਛੋਟੇ ਸਿੰਘ ਦੇ ਪੁਲਿਸ ਵਾਲੇ ਹੋ ਗਏ ਹਨ ਫੈਨ। ਵੇਖੋ ਕਿਸ ਤਰ੍ਹਾਂ ਦੇ ਨਾਲ ਵੀਡੀਓ ਬਣਾਈ ਹੈ ਪੁਲਿਸ ਵਾਲਿਆਂ ਨੇ। ਉਹ ਛੋਟੇ ਸਿੰਘ ਨੇ ਫੌਜੀ ਵਾਲਾ ਬਾਣਾ ਪਾਇਆ ਹੋਇਆ ਹੈ, ਤੁਸੀਂ ਵੇਖ ਸਕਦੇ ਹੋ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਬਾਰੇ? ਕਮੈਂਟਾਂ ਵਿੱਚ ਆਪਣੀ ਰਾਏ ਸਾਂਝੀ ਜ਼ਰੂਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਸਾਰੀਆਂ ਵਧੀਆ ਖਬਰਾਂ ਦੀ ਅਪਡੇਟ ਲਈ ਜੁੜੇ ਰਹੋ Punjabi Breaking News Kisan ਦੇ ਨਾਲ। ਮੈਂ ਤੁਹਾਡਾ ਦੋਸਤ Ishar Singh, ਧੰਨਵਾਦ। ਇਸੇ ਤਰ੍ਹਾਂ ਦੀਆਂ ਹੋਰ ਸਾਰੀਆਂ ਵਧੀਆ ਖਬਰਾਂ ਦੀ ਅਪਡੇਟ ਲਈ ਜੁੜੇ ਰਹੋ Punjabi Breaking News Kisan ਦੇ ਨਾਲ। ਮੈਂ ਤੁਹਾਡਾ ਦੋਸਤ Ishar Singh, ਧੰਨਵਾਦ।